ਆਪਣੇ ਨਵਜਨਮੇ ਬੱਚੇ ਦਾ ਮੂੰਹ ਵੀ ਨਹੀਂ ਦੇਖ ਸਕਿਆ ਪਿਓ, ਇਸ ਤੋਂ ਪਹਿਲਾਂ ਹੀ ਦੁਨੀਆ ਤੋਂ ਰੁਖਸਤ ਹੋ ਗਿਆ। Portugal ਦੇ ਵਿੱਚ ਭਿਆਨਕ ਹਾਦ.ਸੇ ਦੌਰਾਨ ਪੰਜਾਬ ਦੇ ਇਸ ਨੌਜਵਾਨ ਮੁੰਡੇ ਦੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਹੈ। ਸੋ ਜਾਣਕਾਰੀ ਮਿਲੀ ਹੈ ਕਿ ਮਹਿਜ਼ ਬੱਤੀ ਸਾਲ ਦਾ ਯੁਗਰਾਜ ਸਿੰਘ ਜੀ ਸਿੰਘ ਜੀ ਜੋ ਘਰ ਦੀ ਗਰੀਬੀ ਦੂਰ ਕਰਨ ਦੇ ਲਈ Portugal ਗਿਆ ਸੀ ਅਤੇ ਉੱਥੇ ਉਹ ਬੀਤੇ ਦਿਨੀ ਇੱਕ ਭਿਆਨਕ ਹਾਦ.ਸੇ ਦੇ ਦੌਰਾਨ ਆਪਣੀ ਜਾਨ ਗਵਾ ਬੈਠਦਾ ਹੈ। ਉਹ ਬੁੱਢੀ ਮਾਂ ਜੋ ਕਿ ਆਪਣੇ ਪੁੱਤ ਦਾ ਰਾਹ ਉਡੀਕ ਰਹੀ ਸੀ, ਯੁਗਰਾਜ, ਜਿਸ ਨੇ ਅਗਲੇ ਮਹੀਨੇ ਯਾਨੀ ਕਿ ਜਨਵਰੀ ਦੀ ਅੱਠ ਤਰੀਕ ਨੂੰ ਆਪਣੇ ਘਰ ਵਾਪਸ ਪਰਤਣਾ ਸੀ, ਪੁੱਤ ਦੀ ਵਾਪਸੀ ਦੀਆਂ ਹਲੇ ਤਿਆਰੀਆਂ ਚੱਲ ਹੀ ਰਹੀਆਂ ਹੁੰਦੀਆਂ ਨੇ ਕਿ ਅਜਿਹੇ ਤੋਂ ਸਮੇਂ ਦੇ ਵਿੱਚ ਜਿਹੜੀ ਕੀ ਹੈ ਇਹ ਮੰਦਭਾਗੀ ਖਬਰ ਪਰਿਵਾਰ ਨੂੰ ਮਿਲਦੀ ਹੈ, ਜਿਸ ਤੋਂ ਬਾਅਦ ਕਿਵੇਂ ਉਸ ਘਰ ਦੇ ਵਿੱਚ ਸੱਥਰ ਵਿਛੇ ਹੋਏ ਨੇ। ਉਹ ਦੇਖੋ ਬੈਠੀ ਯੁਗਰਾਜ ਦੀ ਅਭਾਗੀ ਮਾਂ, ਜਿਸ ਦਾ ਹੁਣ ਬੁਢਾਪੇ ਦਾ ਸਹਾਰਾ ਹਮੇਸ਼ਾ ਦੇ ਲਈ ਉਸ ਤੋਂ ਖੋ ਗਿਆ। ਯੁਗਰਾਜ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਅਤੇ ਇਸ ਮਾਂ ਦੇ ਵੱਲੋਂ ਆਪਣੇ ਬੱਚਿਆਂ ਦਾ ਬੜੀ ਹੀ ਮੁਸ਼ਕਲਾਂ ਦੇ ਨਾਲ, ਬੜੀਆਂ ਮੁਸੀਬਤਾਂ ਝੱਲ ਕੇ ਬੱਚਿਆਂ ਦਾ ਪਾਲਣ ਪੋਸ਼ਣ ਕੀਤਾ ਗਿਆ ਸੀ ਅਤੇ ਆਪਣੇ ਪੁੱਤ ਨੂੰ ਵਿਦੇਸ਼ ਭੇਜਿਆ ਗਿਆ ਸੀ ਤਾਂ ਕਿ ਉਹ ਗੁਰਬਤ ਦੀ ਜਿਹੜੀ ਕਿ ਜ਼ਿੰਦਗੀ ਤੋਂ ਬਾਹਰ ਆ ਕੇ ਇੱਕ ਸੁਨਹਿਰੀ ਭਵਿੱਖ ਬਣਾ ਸਕੇ। ਪਰ ਉਸ ਮਾਂ ਨੂੰ ਨਹੀਂ ਸੀ ਪਤਾ ਕਿ ਬੀਤੀ ਚੌਵੀ ਅਗਸਤ ਨੂੰ ਜਿਹੜਾ ਯੁਗਰਾਜ ਗਿਆ ਉਹ ਦੁਬਾਰਾ ਹੁਣ ਉਸ ਨੂੰ ਕਦੇ ਨਹੀਂ ਮਿਲੇਗਾ। ਯੁਗਰਾਜ ਨੇ ਜਿਸ ਨੇ ਦੋ ਦਿਨ ਪਹਿਲਾਂ ਹੀ ਆਪਣੀ ਮਾਂ ਨੂੰ ਫੋਨ ਕਰਕੇ ਪੁੱਛਿਆ ਕਿ ਮਾਂ ਤੇਰੇ ਬੂਟਾਂ ਦਾ ਸਾਈਜ਼ ਕੀ ਹੈ, ਦੱਸ ਮੈਂ ਤੇਰੇ ਲਈ ਬੂਟ ਲੈ ਕੇ ਆਉਣੇ ਨੇ। ਤਾਂ ਮਾਂ ਦੇ ਬੋਲ ਸੀ ਕਿ ਪੁੱਤ ਮੈਨੂੰ ਇਹ ਦੁਨਿਆਵੀ ਚੀਜ਼ਾਂ ਨਹੀਂ, ਮੈਨੂੰ ਤਾਂ ਤੇਰੇ ਨਾਲ ਪਿਆਰ ਹੈ, ਤੂੰ ਹੀ ਘਰ ਆ ਜਾ। ਪਰ ਕੀ ਪਤਾ ਸੀ ਕਿ ਉਹ ਗੱਲਬਾਤ ਪੁੱਤ ਨਾਲ ਆਖਰੀ ਗੱਲਬਾਤ ਸੀ ਇਸ ਮਾਂ ਦੀ, ਤੇ ਉਸ ਤੋਂ ਬਾਅਦ ਖਬਰ ਆਉਂਦੀ ਹੈ ਕਿ ਯੁਗਰਾਜ ਦੇ ਨਾਲ ਇਹ ਭਾਣਾ ਵਾਪਰ ਗਿਆ ਤੇ ਉਹ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਯੁਗਰਾਜ ਜੋ ਕਿ ਆਪਣੇ ਨਵਜਨਮੇ ਬੱਚੇ ਨੂੰ ਸਿਰਫ ਹਲੇ ਤੱਕ ਫੋਨ ਤੇ ਹੀ ਦੇਖਦਾ ਸੀ, ਪਹਿਲੀ ਵਾਰ ਜਦੋਂ ਉਸਨੇ ਅੱਠ ਤਰੀਕ ਨੂੰ ਆਣਾ ਸੀ ਤਾਂ ਆਪਣੇ ਪੁੱਤ ਨੂੰ ਹੱਥਾਂ ਦੇ ਵਿੱਚ ਲੈਣਾ ਸੀ, ਪਰ ਇਹ ਉਸਦੀ ਨਸੀਬ ਦੇ ਵਿੱਚ ਨਹੀਂ ਸੀ ਲਿਖਿਆ ਹੋਇਆ ਅਤੇ ਹੁਣ ਘਰ ਦੇ ਵਿੱਚ ਸੱਥਰ ਵਿਛੇ ਹੋਏ ਨੇ। ਪੂਰਾ ਪਿੰਡ ਗੁਰਦਾਸਪੁਰ ਦਾ ਪਿੰਡ ਰਾਏਚੱਕ ਇਸ ਵੇਲੇ ਮਾਤਮ ਦੇ ਵਿੱਚ ਡੁੱਬਿਆ ਹੋਇਆ ਹੈ। ਅਜਿਹਾ ਕੋਈ ਘਰ ਨਹੀਂ ਹੈ ਪਿੰਡ ਦਾ ਜੋ ਇਸ ਅਭਾਗੀ ਮਾਂ ਦੇ ਨਾਲ ਦੁੱਖ ਵੰਡਾਉਣ ਦੇ ਲਈ ਨਾ ਪਹੁੰਚਿਆ ਹੋਵੇ। ਤੇ ਹੁਣ ਅਜਿਹੇ ਦੇ ਵਿੱਚ ਪਰਿਵਾਰ ਦੇ ਵੱਲੋਂ ਭਾਰਤ ਸਰਕਾਰ ਤੋਂ ਅਪੀਲ ਕੀਤੀ ਗਈ ਹੈ ਕਿ ਉਹਨਾਂ ਦੇ ਇਸ ਨੌਜਵਾਨ ਪੁੱਤ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਜਾਵੇ ਤਾਂ ਕਿ ਆਖਰੀ ਵਾਰ ਇਹ ਬੁੱਢੜੀ ਮਾਂ ਅਤੇ ਉਸ ਦੀ ਪਤਨੀ ਜਿਹੜੀ ਹੈ ਨੌਜਵਾਨ ਦੀ, ਉਹ ਆਪਣੇ ਸੁਹਾਗ ਦਾ ਆਖਰੀ ਵਾਰ ਮੂੰਹ ਦੇਖ ਸਕੇ ਅਤੇ ਧਾਰਮਿਕ ਜਿਹੜੀਆਂ ਕਿ ਰੀਤੀ ਰਿਵਾਜ ਨੇ, ਉਸ ਦੇ ਨਾਲ ਯੁਗਰਾਜ ਨੂੰ ਅੰਤਿਮ ਵਿਦਾਇਗੀ ਦਿੱਤੀ ਜਾ ਸਕੇ।
ਹਾਂਜੀ, ਰਾਤ ਗਿਆ ਅੱਠਵੇਂ ਮਹੀਨੇ ਦੀ ਚੌਵੀ ਤਰੀਕ ਨੂੰ ਤੇ ਪਹਿਲੇ ਮਹੀਨੇ ਦੀ ਅੱਠ ਤਰੀਕ ਨੂੰ ਵਾਪਸ ਆ ਜਾਣਾ ਸੀ ਮੇਰੇ ਪੁੱਤ ਨੇ।
ਜਦੋਂ ਇਹ ਹਾਦਸਾ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਾ?
ਹਾਂਜੀ, ਸਾਨੂੰ ਉੱਥੋਂ ਫੋਨ ਆ ਗਿਆ, ਦੋ ਵਜੇ ਫੋਨ ਆਇਆ ਵਾ, ਮੌਕੇ ਤੇ ਹੀ ਖਤਮ ਹੋ ਗਿਆ ਮੇਰਾ ਪੁੱਤ। ਹਾਏ ਮੈਂ ਮਰ ਜਾ, ਨਿੱਕਾ ਜਿਹਾ ਬੱਚਾ ਉਹਦਾ ਮਗਰੋਂ ਹੀ ਹੋਇਆ ਵਾ।
ਮਾਤਾ ਜੀ, ਲਾਸਟ ਵਾਰ ਕਦੋਂ ਗੱਲ ਹੋਈ ਤੁਹਾਡੇ ਪੁੱਤ ਨਾਲ?
ਨੌ ਤਰੀਕ ਤੇ ਹੋਈ ਮੇਰੇ ਨਾਲ ਗੱਲ। ਮੈਨੂੰ ਹਾਂ, ਮੈਨੂੰ ਕਹਿੰਦਾ, ਮੰਮੀ ਮੈਨੂੰ ਇਹਨਾਂ ਦੇ ਬੂਟਾਂ ਦੇ ਨੰਬਰ ਦੱਸ।
ਕੀ ਗੱਲਬਾਤ ਹੋਈ ਫਿਰ?
ਮੈਂ ਆਖਿਆ, ਪੁੱਤ ਗਰੀਬੀ ਦਾ ਵਿੱਚ ਗਿਆ ਸੀ। ਮੈਂ ਪੁੱਤ ਮੈਨੂੰ ਚੀਜ਼ਾਂ ਦੀ ਕੋਈ ਲੋੜ ਨਹੀਂ ਤੇ ਤੂੰ ਆਪ ਘਰ ਆ, ਤੇਰੀ ਟਿਕਟ ਹੋਈ ਤੂੰ ਘਰ ਆ ਜਾ, ਮੈਨੂੰ ਚੀਜ਼ਾਂ ਦੀ ਨਹੀਂ ਲੋੜ। ਮੇਰੇ ਪੁੱਤ ਨੇ ਮੁੜ ਕੇ ਕੋਈ ਗੱਲ ਨਹੀਂ ਕੀਤੀ। ਅਗਲੇ ਦਿਨ ਫੋਨ ਆਉਣਾ ਸੀ ਤੇ ਮੇਰਾ ਪੁੱਤ ਮੁੱਕ ਗਿਆ। ਮੈਂ ਫੋਨ ਉਡੀਕਦੀ ਹੁਣ।
ਬੱਚਾ ਜੁਗਰਾਜ ਸਿੰਘ ਤਿੰਨ ਸਾਲ ਪਹਿਲਾਂ Portugal ਵਿੱਚ ਗਿਆ ਸੀ। ਦੋ ਦਿਨ ਪਹਿਲਾਂ ਉਹਦੀ ਡੈਥ ਹੋ ਗਈ ਹੈ, ਸੜਕ ਹਾਦਸੇ ਦੇ ਵਿੱਚ ਐਕਸੀਡੈਂਟ ਹੋ ਗਿਆ, ਮੌਕੇ ਤੇ ਹੀ ਮੌਤ ਹੋ ਗਈ ਹੈ ਉਹਦੀ। ਇਹ ਕਰਕੇ ਅਸੀਂ ਪਰਿਵਾਰ ਦੇ ਨਾਲ ਸਾਰੇ ਪਿੰਡ ਦੇ ਵਿੱਚ ਬਹੁਤ ਸੋਗ ਦੀ ਲਹਿਰ ਦੀ ਘੜੀ ਚੱਲ ਰਹੀ ਹੈ। ਬਹੁਤ ਦੁਖਦਾਈ ਇਹ ਕੰਮ ਹੋਇਆ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਦੇਹ ਆ, ਉਹ ਪਰਿਵਾਰ ਨੂੰ, ਉਹਦੀ ਮਾਤਾ ਆ ਵਿਚਾਰੀ ਵਿਧਵਾ ਆ ਤੀਹ ਸਾਲ ਤੋਂ, ਉਹਨੇ ਛੋਟੇ ਛੋਟੇ ਬੱਚੇ ਪਾਲੇ ਆ। ਹੁਣ ਬੱਚਾ ਕਮਾਉਣ ਵਾਸਤੇ ਗਿਆ ਸੀ ਤੇ ਘਰ ਉਹਨੇ ਆਉਣਾ ਸੀ, ਅੱਠ ਤਰੀਕ ਦੀ ਜਾਂ ਅੱਠ ਜਨਵਰੀ ਦੀ ਉਹਦੀ ਟਿਕਟ ਸੀ ਤੇ ਆਉਣ ਤੋਂ ਪਹਿਲਾਂ ਹੀ ਵਿਚਾਰੇ ਦੀ ਜੋ ਡੈਥ ਹੋ ਗਈ ਆ। ਇਹ ਕਰਕੇ ਅਸੀਂ ਬੇਨਤੀ ਕਰਦੇ ਹਾਂ ਵਿਦੇਸ਼ ਮੰਤਰੀ ਨੂੰ ਤੇ ਸਾਡੇ ਜ਼ਿਲ੍ਹੇ ਦੇ ਐਮਪੀ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਸਾਹਿਬ, ਸੈਸ਼ਨ ਚੱਲਣ ਡਿਆ, ਸੈਸ਼ਨ ਦੇ ਵਿੱਚ ਉਹਨੇ ਇਹ ਮੁੱਦਾ ਉਠਾ ਕੇ ਤੇ ਬੱਚੇ ਦੀ ਜੋ ਦੇਹ ਆ, ਉਹਦੀ ਡੈੱਡ ਬਾਡੀ ਆ, ਉਹ ਜਲਦੀ ਤੋਂ ਜਲਦੀ ਗੁਰਦਾਸਪੁਰ ਦੇ ਵਿੱਚ ਪਿੰਡ ਰਾਇਚੱਕ ਪਹੁੰਚਾਈ ਜਾਏ। ਬੱਚਾ ਜੁਗਰਾਜ ਸਿੰਘ ਤਿੰਨ ਸਾਲ ਪਹਿਲਾਂ Portugal ਵਿੱਚ ਗਿਆ ਸੀ।